Hello friends, welcome in Tasty Punjab. ਅੱਜ ਅਸੀਂ ਬਣਾਵਾਂਗੇ cheese chilli restaurant style. ਤਾਂ ਇਹਨੂੰ ਬਣਾਉਣ ਦੀ ਜੋ ਰੈਸਪੀ ਹੈ, ਬਿਲਕੁਲ ਸਿੰਪਲ ਹੈ। ਪਹਿਲਾਂ ਆਪਾਂ ਨੇ 2 ਚਮਚ ਮੈਦਾ ਤੇ 1 ਚਮਚ ਕੌਰਨਫਲੋਰ ਲੈ ਕੇ ਇਹਨੂੰ ਮਿਕਸ ਕਰ ਦੇਣਾ ਔਰ ਉਹਦੇ ਵਿੱਚ ਆਪਣੇ ਲੋੜ ਦੇ ਅਨੁਸਾਰ ਮਸਾਲੇ like black pepper and salt taste ਅਨੁਸਾਰ, ਔਰ ਇਹਦੇ ਵਿੱਚ ਪਾਣੀ ਪਾ ਕੇ ਇਹਨੂੰ ਕਰ ਦੇਣਾ ਮਿਕਸ। ਤੇ ਆਪਣੇ ਕੋਲ ਇੱਕ ਬੈਟਰ ਤਿਆਰ ਹੋ ਗਿਆ। ਇਹਦੇ ਵਿੱਚ ਆਪਾਂ ਪਾਵਾਂਗੇ ਸਕੁਏਅਰ ਸ਼ੇਪ ਦੇ ਪਨੀਰ ਦੇ ਟੁਕੜੇ ਔਰ ਇਹਨੂੰ ਮਿਕਸ ਕਰਕੇ ਇਹਨੂੰ ਚੰਗੀ ਤਰ੍ਹਾਂ ਕਰਾਂਗੇ ਫਰਾਈ। ਸਰੋਂ ਦੇ ਤੇਲ ਦੇ ਵਿੱਚ ਫਰਾਈ ਕਰਕੇ ਇਹਨੂੰ ਅਲੱਗ ਕੱਢਤਾ। ਹੁਣ ਆਪਾਂ ਕਰਾਂਗੇ ਆਪਣਾ ਨੈਕਸਟ ਸਟੈਪ। ਨੈਕਸਟ ਸਟੈਪ ਦੇ ਵਿੱਚ ਆਪਾਂ ਅਦਰਕ ਲਸਣ ਕੱਟ ਕੇ ਉਹਨੂੰ ਫਰਾਈ ਕਰਾਂਗੇ। ਫਰਾਈ ਕਰਕੇ ਉਹਦੇ ਵਿੱਚ ਸਕੁਏਅਰ ਸ਼ੇਪ ਦੇ ਸ਼ਿਮਲਾ ਮਿਰਚ ਐਂਡ ਪਿਆਜ਼ ਦੋਨਾਂ ਨੂੰ ਕੱਟ ਕੇ ਇਹਨਾਂ ਨੂੰ ਕਰਾਂਗੇ ਸੋਤੇ। ਫਿਰ ਇਹਦੇ ਵਿੱਚ ਆਪਾਂ ਪਾਵਾਂਗੇ ਸੌਸਸ। ਕਿਹੜੀ ਕਿਹੜੀ ਸੌਸਸ ਪਾਣੀ ਹੈ? ਇਹਦੇ ਵਿੱਚ ਆਪਾਂ ਨੇ tomato sauce, red chilli, green chilli ਤੇ ਸੋਇਆ ਸੌਸ। ਇਹਨਾਂ ਸਾਰੀਆਂ ਸੌਸ ਨੂੰ ਮਿਕਸ ਕਰਕੇ ਆਪਾਂ ਨੇ ਇਹਦੇ ਵਿੱਚ ਪਾ ਦੇਣਾ ਔਰ ਫਿਰ ਇਹਨਾਂ ਨੂੰ ਕਰਾਂਗੇ ਫਰਾਈ। ਇਹਨਾਂ ਨੂੰ ਫਰਾਈ ਕਰਕੇ ਫਿਰ ਆਪਾਂ ਬਾਅਦ ਦੇ ਵਿੱਚ ਇਹਦੇ ਵਿੱਚ ਪਾਵਾਂਗੇ ਪਨੀਰ। ਦੇਖੋ, ਘਰ ਦੇ ਵਿੱਚ ਬਣਿਆ ਹੋਇਆ ਥੋੜ੍ਹਾ ਹੁੰਦਾ ਹੈ ਤਾਂ ਉਹ ਵੀ ਸੋਸਿਸ ਹੀ ਆ, ਉਹ ਵੀ ਸੋਸਿਸ ਹੀ ਆ, ਬਟ ਥੋੜ੍ਹਾ ਇੱਕ ਹੌਸਲਾ ਜਿਹਾ ਹੁੰਦਾ ਵੀ ਚਲੋ ਆਪਾਂ ਠੀਕ ਖਾ ਰਹੇ ਹਾਂ। ਹੁਣ ਆਪਾਂ ਨੇ ਇਹਨੂੰ ਥੋੜ੍ਹਾ ਜਿਹਾ ਗਾੜ੍ਹਾ ਕਰਨ ਦੇ ਲਈ ਪਾਣੀ ਦੇ ਵਿੱਚ ਕੌਰਨਫਲੋਰ ਪਾ ਕੇ ਮਿਕਸ ਕਰਾਂਗੇ, ਇਹਦੇ ਵਿੱਚ ਪਾਵਾਂਗੇ ਔਰ ਫਿਰ ਜਿਹੜਾ ਆਪਾਂ ਪਨੀਰ ਫਰਾਈ ਕੀਤਾ ਸੀ ਉਹਨੂੰ ਪਾ ਦਾਂਗੇ। ਤਾਂ ਦੇਖੋ, ਆਪਣਾ ਚੀਜ਼ ਚਿੱਲੀ ਹੋ ਗਿਆ ਤਿਆਰ। ਇਹਦੇ ਉੱਤੇ ਪਾਵਾਂਗੇ ਧਨੀਆ ਔਰ ਸਪਰਿੰਗ ਓਨੀਅਨ, ਤਾਂ ਇਹਨੂੰ ਪਾ ਕੇ ਮਿਕਸ ਕਰਾਂਗੇ। ਹੁਣ ਆਪਾਂ ਇਹਨੂੰ ਕਰਦੇ ਹਾਂ ਸਰਵ। ਦੇਖੋ ਕਿੰਨਾ ਵਧੀਆ, ਬਿਲਕੁਲ ਬਾਜ਼ਾਰ ਦੀ ਤਰ੍ਹਾਂ ਲੱਗ ਰਿਹਾ। ਦੇਖੋ, ਐਨ ਸੌਫਟ ਪਨੀਰ ਹੈ ਤੇ ਇਹਨੂੰ ਹੁਣ ਤੁਹਾਨੂੰ ਟੇਸਟ ਕਰਕੇ ਦੱਸਦੇ ਹਾਂ ਕਿਵੇਂ ਦਾ ਲੱਗਿਆ। ਬਹੁਤ।